ਸਤਿ ਸ੍ਰੀ ਅਕਾਲ ਪੰਜਾਬੀਓ, ਸਵਾਗਤ ਕਰਦੇ ਹਾਂ ਇੱਕ ਹੋਰ ਨਵੀਂ ਵੀਡੀਓ ਵਿੱਚ। ਕੈਨੇਡਾ ਜਾਣ ਦੇ ਚਾਹਵਾਨ ਪੰਜਾਬੀ ਭਾਰਤੀਆਂ ਦੇ ਲਈ ਹੁਣ ਕੈਨੇਡਾ ਤੋਂ ਵੱਡੀਆਂ ਖੁਸ਼ਖਬਰੀਆਂ ਨਿਕਲ ਕੇ ਆ ਰਹੀਆਂ ਹਨ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਜਿੱਥੇ ਕੈਨੇਡਾ ਇਮੀਗ੍ਰੇਸ਼ਨ ਵਿਭਾਗ ਦੇ ਵੱਲੋਂ ਪਿਛਲੇ ਟਾਈਮ ਦੇ ਵਿੱਚ ਪ੍ਰੋਸੈਸਿੰਗ ਟਾਈਮ ਕਾਫੀ ਜ਼ਿਆਦਾ ਵਧਾ ਦਿੱਤਾ ਗਿਆ ਸੀ, ਜਿਸ ਦੇ ਕਾਰਨ ਵਰਕ ਪਰਮਿਟ ਨੂੰ 6 ਮਹੀਨੇ ਤੋਂ ਲੈ ਕੇ 7 ਮਹੀਨੇ, ਇਸ ਤੋਂ ਇਲਾਵਾ ਸਟੂਡੈਂਟ ਵੀਜ਼ੇ ਨੂੰ ਵੀ ਜਿਹੜੇ ਉਹ 4 ਤੋਂ 5 ਮਹੀਨੇ ਲੱਗ ਰਹੇ ਸਨ ਤੇ ਵਿਜ਼ਟਰ ਵੀਜ਼ੇ ਵਾਲਿਆਂ ਨੂੰ ਤੇ ਕਈਆਂ ਨੂੰ ਸਾਲ ਸਾਲ ਤਾਂ ਲੱਗ ਰਿਹਾ ਸੀ। ਪਰ ਹੁਣ ਕੈਨੇਡਾ ਤੋਂ ਵੱਡੀ ਖੁਸ਼ਖਬਰੀ ਨਿਕਲ ਕੇ ਸਾਹਮਣੇ ਆ ਰਹੀ ਹੈ। ਕੈਨੇਡਾ ਇਮੀਗ੍ਰੇਸ਼ਨ ਵਿਭਾਗ ਦੇ ਵੱਲੋਂ ਹੁਣ ਜਿਹੜੇ ਵਰਕ ਪਰਮਿਟ ਅਪਲਾਈ ਕਰਦੇ ਹਨ, ਸੋ ਉਹ ਹੁਣ ਸਿਰਫ ਜਿਹੜੇ 40 ਤੋਂ 42 ਦਿਨ ਦੇ ਵਿੱਚ ਹੀ ਅਪਰੂਵ ਕੀਤੇ ਜਾ ਰਹੇ ਹਨ। ਇਸ ਤੋਂ ਇਲਾਵਾ ਜੇਕਰ ਸਟੂਡੈਂਟ ਵੀਜ਼ਾ ਦੀ ਗੱਲ ਕਰੀਏ ਤੇ 10 ਤੋਂ 12 ਦਿਨਾਂ ਦੇ ਵਿੱਚ ਸਟੂਡੈਂਟ ਵੀਜ਼ਾ ਦੇਖਣ ਨੂੰ ਮਿਲ ਰਿਹਾ ਹੈ ਤੇ ਟੂਰਿਸਟ ਵੀਜ਼ਾ ਵੀ ਜਿਹੜਾ ਉਹ 15 ਤੋਂ 20 ਦਿਨ ਦੇ ਵਿਚਕਾਰ ਦੇਖਣ ਨੂੰ ਮਿਲ ਰਿਹਾ ਹੈ। ਵੱਡੀ ਖੁਸ਼ਖਬਰੀ ਪੀਆਰ ਦੀਆਂ ਐਪਲੀਕੇਸ਼ਨਾਂ ਲਗਾਉਣ ਵਾਲਿਆਂ ਦੇ ਲਈ ਹੈ। ਸੋ ਪੀਆਰ ਦਾ ਜਿਹੜਾ ਪ੍ਰੋਸੈਸਿੰਗ ਟਾਈਮ ਉਹ ਸਿਰਫ ਹੁਣ 6 ਕੁ ਮਹੀਨੇ ਦਾ ਹੀ ਰਹਿ ਗਿਆ ਹੈ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਪੀਆਰ ਦੀ ਐਪਲੀਕੇਸ਼ਨ ਲਗਾਉਣ ਤੋਂ ਬਾਅਦ ਤੁਹਾਨੂੰ 6 ਮਹੀਨੇ ਬਾਅਦ ਹੀ ਜਿਹੜੀ ਉਹ ਪੀਆਰ ਮਿਲ ਜਾਵੇਗੀ। ਇਸ ਤੋਂ ਬਾਅਦ ਅਗਲੀ ਅਪਡੇਟ ਦੀ ਗੱਲ ਕਰੀਏ ਤੇ ਹੁਣ ਪੰਜਾਬੀਆਂ ਦੇ ਲਈ ਬੇਹੱਦ ਵੱਡੀ ਖੁਸ਼ਖਬਰੀ ਹੈ, ਕਿਉਂਕਿ ਕੈਨੇਡਾ ਇਮੀਗ੍ਰੇਸ਼ਨ ਵਿਭਾਗ ਦੇ ਵੱਲੋਂ ਪੰਜਾਬੀਆਂ ਦੇ ਲਈ ਵੱਡਾ ਰਸਤਾ ਖੋਲ੍ਹ ਦਿੱਤਾ ਗਿਆ ਹੈ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਹੁਣ ਕੈਨੇਡਾ ਦੇ ਵਿੱਚ ਜਿਹੜੇ ਵੀ ਜਿਨ੍ਹਾਂ ਦੇ ਵੀ ਭੈਣ ਭਰਾ ਪੱਕੇ ਤੌਰ ਤੇ ਉੱਥੇ ਰਹਿ ਰਹੇ ਹਨ, ਚਾਹੇ ਉਹ ਕੈਨੇਡਾ ਦੇ ਵਿੱਚ ਕਾਫੀ ਲੰਮੇ ਸਮੇਂ ਤੋਂ ਰਹਿ ਰਹੇ ਹਨ, ਸੋ ਉਹ ਆਪਣੇ ਮਾਤਾ ਪਿਤਾ ਨੂੰ ਜਾਂ ਫਿਰ ਆਪਣੇ ਭੈਣ ਭਰਾ ਨੂੰ ਜੇਕਰ ਕੈਨੇਡਾ ਦੇ ਵਿੱਚ ਸੱਦਣਾ ਚਾਹੁੰਦੇ ਹਨ ਤੇ ਉਹਨਾਂ ਦੇ ਲਈ ਇੱਕ ਨਵਾਂ ਰਾਹ ਕੈਨੇਡਾ ਇਮੀਗ੍ਰੇਸ਼ਨ ਵਿਭਾਗ ਦੇ ਵੱਲੋਂ ਖੋਲ੍ਹ ਦਿੱਤਾ ਗਿਆ ਹੈ। ਤੁਹਾਨੂੰ ਦੱਸ ਦਈਏ ਕਿ ਜਿੱਥੇ ਪਹਿਲਾਂ 10 ਸਾਲ ਦਾ ਮਲਟੀਪਲ ਐਂਟਰੀ ਵੀਜ਼ਾ ਮਿਲਦਾ ਸੀ, ਖਾਸ ਕਰਕੇ ਜਿਹੜੀ ਬਲੱਡ ਰਿਲੇਸ਼ਨ ਦੀ ਸਪਾਂਸਰ ਆ ਉਹਨਾਂ ਨੂੰ ਜ਼ਿਆਦਾਤਰ ਵੀਜ਼ਾ ਇਹ ਜਾਰੀ ਹੁੰਦਾ ਸੀ, ਪਰ ਇਸ ਦੇ ਲਈ ਵੀ ਜਿਹੜਾ ਕਾਫੀ ਜ਼ਿਆਦਾ ਰਿਸਕ ਹੁੰਦਾ ਸੀ ਕਿ ਵੀਜ਼ਾ ਕਿਤੇ ਰਿਫਿਊਜ਼ ਨਾ ਹੋ ਜਾਵੇ, ਕਿਉਂਕਿ ਬਹੁਤ ਸਾਰੀਆਂ ਬਲੱਡ ਰਿਲੇਸ਼ਨ ਦੀਆਂ ਸਪਾਂਸਰਾਂ ਤੇ ਵੀ ਵੀਜ਼ਾ ਰਿਫਿਊਜ਼ ਹੋ ਜਾਂਦਾ ਸੀ। ਹੁਣ ਜੇਕਰ ਤੁਹਾਡਾ ਕੋਈ ਵੀ ਸਕੇ ਭੈਣ ਭਰਾ ਕੈਨੇਡਾ ਦੇ ਵਿੱਚ ਰਹਿ ਰਹੇ ਹਨ, ਚਾਚੇ ਮਾਮੇ ਦੇ ਜਾਂ ਕਜ਼ਨ ਜਿਹੜੇ ਆ ਉਹ ਤਾਂ ਉਹਨਾਂ ਦੀ ਗੱਲ ਨਹੀਂ ਹੋ ਰਹੀ, ਸੋ ਜਿਹੜੇ ਸਕੇ ਰੀਅਲ ਤੁਹਾਡੇ ਸਿਸਟਰ ਬ੍ਰਦਰ ਜਿਹੜੇ ਕਿ ਕੈਨੇਡਾ ਦੇ ਵਿੱਚ ਰਹਿ ਰਹੇ ਹਨ, ਜੇਕਰ ਉਹ ਤੁਹਾਨੂੰ ਹੁਣ ਸਪਾਂਸਰ ਕਰਦੇ ਹਨ ਤੇ ਤੁਹਾਡਾ 90 ਦਿਨਾਂ ਦਾ ਜਿਹੜਾ ਕਿ ਵੀਜ਼ਾ ਕੈਨੇਡਾ ਇਮੀਗ੍ਰੇਸ਼ਨ ਵਿਭਾਗ ਦੇ ਵੱਲੋਂ ਅਪਰੂਵ ਕੀਤਾ ਜਾਵੇਗਾ। ਇਹ ਵੀਜ਼ਾ ਸਿਰਫ ਜਿਹੜਾ ਕਿ 90 ਦਿਨਾਂ ਦਾ ਹੀ ਹੋਵੇਗਾ। ਸੋ ਇਸ ਵੀਜ਼ੇ ਦੇ ਵਿੱਚ ਜਿਹੜਾ ਕਿ ਲੈਣ ਦੇ ਲਈ ਤੁਹਾਨੂੰ ਆਫਰ ਲੈਟਰ ਦੇ ਵਿੱਚ ਜਾਂ ਫਿਰ ਸਪਾਂਸਰਸ਼ਿਪ ਦੇ ਵਿੱਚ ਇਹ ਜ਼ਰੂਰੀ ਲਿਖਣਾ ਪਵੇਗਾ ਕਿ ਅਸੀਂ ਲੰਮੇ ਸਮੇਂ ਤੋਂ ਜਿਹੜਾ ਕਿ ਨਹੀਂ ਮਿਲ ਪਾ ਰਹੇ ਤੇ ਅਸੀਂ ਕੈਨੇਡਾ ਤੋਂ ਪੰਜਾਬ ਨਹੀਂ ਜਾ ਸਕਦੇ। ਸੋ ਜਿਹੜੇ ਕਿ ਪੰਜਾਬ ਵਾਲੇ ਸਾਡੇ ਭੈਣ ਭਰਾ ਉਹਨਾਂ ਸਾਨੂੰ ਮਿਲਣ ਦੇ ਲਈ ਇੱਥੇ ਆਉਣਾ ਚਾਹੁੰਦੇ ਹਨ। ਸੋ ਇਸ ਤੋਂ ਬਾਅਦ ਕਿ ਤੁਹਾਨੂੰ ਵੀਜ਼ਾ ਜਿਹੜਾ ਕਿ ਅਪਰੂਵ ਕਰ ਦਿੱਤਾ ਜਾਵੇਗਾ। ਹਾਲਾਂਕਿ ਇਹ ਵੀਜ਼ਾ 90 ਦਿਨ ਦਾ ਹੀ ਹੋਵੇਗਾ, ਪਰ ਤੁਹਾਨੂੰ ਕੈਨੇਡਾ ਦੇ ਵਿੱਚ ਐਂਟਰੀ ਜ਼ਰੂਰ ਮਿਲ ਜਾਵੇਗੀ। ਹੋਰ ਜਾਣਕਾਰੀ ਦੇ ਲਈ ਸਾਡੇ ਚੈਨਲ ਨੂੰ ਕਰੋ ਸਬਸਕ੍ਰਾਈਬ ਅਤੇ ਬੈਲ ਆਈਕਨ ਦਾ ਬਟਨ ਜ਼ਰੂਰ ਦਬਾਓ ਜੀ। ਧੰਨਵਾਦ।